ਇਕੱਤੀ ਮਾਰਚ ਉੱਨੀ ਸੌ ਬਾਈ ਨੂੰ ਵੀਹ ਸਾਲ ਦਾ ਇੱਕ ਮੁੰਡਾ ਬਿਨਾਂ ਪਾਸਪੋਰਟ ਤੋਂ ਅਮਰੀਕਾ ਜਾਣ ਲਈ ਲੁਧਿਆਣੇ ਤੋਂ ਗੱਡੀ ਚੜ੍ਹਿਆ। ਉਸ ਸਮੇਂ ਉਸ ਦੀ ਜੇਬ ਵਿੱਚ ਤਿੰਨ ਸੌ ਰੁਪਏ ਸਨ। ਉਹ ਦਸ ਮਹੀਨੇ ਵਿੱਚ ਜਿਹੜੇ ਤਰੀਕਿਆਂ ਨਾਲ ਅਮਰੀਕਾ ਪੁੱਜਾ, ਉਹ ਅੱਜ ਵੀ ਸੌ ਸਾਲ ਬਾਅਦ ਬੰਦੇ ਨੂੰ ਹੈਰਾਨ ਕਰਦੇ ਨੇ। ਉਹ ਮੁੰਡਾ ਫਿਰ ਉੱਨੀ ਸੌ ਸੈਂਤੀ ਵਿੱਚ ਪੰਜਾਬ ਵਿਧਾਨ ਸਭਾ ਦਾ ਮੈਂਬਰ ਬਣਿਆ। ਉਹ ਮੁੰਡਾ ਫਤਿਹਗੜ੍ਹ ਸਾਹਿਬ ਤੋਂ ਐਮਪੀ ਰਹੇ ਹਰਿੰਦਰ ਸਿੰਘ ਖਾਲਸਾ ਦਾ ਬਾਪੂ ਗੋਪਾਲ ਸਿੰਘ ਖਾਲਸਾ ਸੀ। ਆਓ ਉਸ ਮੁੰਡੇ ਦੀ ਅਵੱਲੀ ਕਹਾਣੀ ਸੁਣਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ Grewal, ਪ੍ਰੋਗਰਾਮ ਸਿਰਨਾਵਾਂ 'ਚ ਤੁਹਾਡਾ ਸਵਾਗਤ ਹੈ। ਜਿਨ੍ਹਾਂ ਦਿਨਾਂ ਵਿੱਚ ਗੋਪਾਲ ਸਿੰਘ ਖਾਲਸਾ ਨੇ ਅਮਰੀਕਾ ਜਾਣ ਦੀ ਸਕੀਮ ਬਣਾਈ, ਉਹਨਾਂ ਦਿਨਾਂ ਵਿੱਚ ਨਨਕਾਣਾ ਸਾਹਿਬ ਦਾ ਸਾਕਾ ਵਾਪਰ ਕੇ ਹਟਿਆ ਸੀ। ਮਾਲਵਾ ਖਾਲਸਾ ਹਾਈ ਸਕੂਲ ਦਾ ਇੱਕ ਜੱਥਾ ਵੀ ਉਹਨਾਂ ਦਿਨਾਂ ਵਿੱਚ ਨਨਕਾਣਾ ਸਾਹਿਬ ਗਿਆ ਸੀ। ਗੋਪਾਲ ਸਿੰਘ ਵੀ ਉਸ ਜੱਥੇ ਨਾਲ ਗਏ ਸਨ। ਸੀ I D the report ਕਰਕੇ ਉਸ ਨੂੰ ਭਾਰਤ ਸਰਕਾਰ ਨੇ ਪਾਸਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਗੋਪਾਲ ਸਿੰਘ ਨੇ ਫਿਰ ਬਿਨਾਂ ਪਾਸਪੋਰਟ ਤੋਂ ਹੀ ਅਮਰੀਕਾ ਜਾਣ ਦੀ ਸੋਚੀ। ਉਹ ਤਿੰਨ ਸੌ ਰੁਪਏ ਜੇਬ 'ਚ ਪਾ ਕੇ ਲੁਧਿਆਣੇ ਤੋਂ ਗੱਡੀ ਚੜ੍ਹ ਕੇ ਕਲਕੱਤੇ ਜਾ ਪੁੱਜਾ। ਕਲਕੱਤੇ 'ਚ ਗੋਪਾਲ ਸਿੰਘ ਦੇ ਪਿੰਡ ਦਾ ਇੱਕ ਬੰਦਾ ਬਖਤਾਵਰ ਸਿੰਘ ਰਹਿੰਦਾ ਸੀ। ਉਹ ਕਈ ਦਿਨ ਉਸ ਦੇ ਘਰ ਰਿਹਾ। ਉੱਥੇ ਉਸ ਨੂੰ ਪਤਾ ਲੱਗਾ ਕਿ ਸਿੰਗਾਪੁਰ ਤੱਕ ਜਾਣ ਲਈ ਕਿਸੇ ਪਾਸਪੋਰਟ ਦੀ ਲੋੜ ਨਹੀਂ। ਫਿਰ ਉਸਨੇ ਸਿੰਗਾਪੁਰ ਤੱਕ ਦੀ ਟਿਕਟ ਲਈ ਅਤੇ ਜਹਾਜ਼ ਤੇ ਸਵਾਰ ਹੋ ਗਿਆ। ਜਹਾਜ਼ ਵਿੱਚ ਉਸ ਨੂੰ ਜੋਗਿੰਦਰ ਸਿੰਘ ਨਾਂ ਦਾ ਇੱਕ ਬੰਦਾ ਮਿਲਿਆ। ਉਹ ਉਹਨਾਂ ਦੇ ਪਿੰਡਾਂ ਵੱਲ ਦਾ ਸੀ। ਉਹ ਜਹਾਜ਼ ਵਿੱਚ ਮੱਝਾਂ ਲੱਦ ਕੇ ਵੇਚਣ ਲਈ ਸਿੰਗਾਪੁਰ ਲੈ ਕੇ ਜਾ ਰਿਹਾ ਸੀ। ਮੱਝਾਂ ਜਹਾਜ਼ ਵਿੱਚ ਹੀ ਰਿੰਗ ਰਹੀਆਂ ਸਨ। ਜਹਾਜ਼ ਦੂਜੇ ਦਿਨ ਰੰਗੂਨ ਜਾ ਪੁੱਜਾ। ਰੰਗੂਨ ਵਿੱਚ ਉਸ ਸਮੇਂ ਵੀ ਬਹੁਤ ਸਿੱਖ ਰਹਿੰਦੇ ਸਨ। ਉੱਥੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਬਣਿਆ ਹੋਇਆ ਸੀ। ਅਗਲੇ ਦਿਨ ਉਹ ਰੰਗੂਨ ਤੋਂ ਰਵਾਨਾ ਹੋਏ ਅਤੇ ਪਿਨਾਕ ਨੂੰ ਹੁੰਦੇ ਹੋਏ ਸਿੰਗਾਪੁਰ ਜਾ ਪੁੱਜੇ। ਉੱਥੇ ਉਹ ਆਪਣੇ ਇਲਾਕੇ ਦੇ ਇੱਕ ਹੋਰ ਬੰਦੇ ਮੱਲ ਸਿੰਘ ਨੂੰ ਮਿਲਿਆ। ਉਸ ਦੇ ਬਾੜੇ ਵਿੱਚ ਚਾਲੀ ਪੰਜਾਹ ਮੱਝਾਂ ਅਨਾਨਾਸ ਖਾ ਰਹੀਆਂ ਸਨ। ਉੱਥੇ ਅਨਾਨਾਸ ਇੰਨਾ ਆਮ ਸੀ ਕਿ ਉਸ ਨੂੰ ਡੰਗਰ ਵੀ ਖਾਂਦੇ ਸਨ। ਸਿੰਗਾਪੁਰ ਵਿੱਚ ਗੋਪਾਲ ਸਿੰਘ ਨੂੰ ਕਈ ਬੰਦਿਆਂ ਨੇ ਕਿਹਾ ਕਿ ਉਹ ਉੱਥੇ ਹੀ ਨੌਕਰੀ ਕਰ ਲਵੇ, ਪਰ ਉਸ ਦੇ ਸਿਰ ਤੇ ਅਮਰੀਕਾ ਜਾਣ ਦਾ ਭੂਤ ਸਵਾਰ ਸੀ। ਉਸ ਨੂੰ ਇੱਕ ਦਿਨ ਇੱਕ ਬੰਦਾ ਮਿਲਿਆ। ਉਹ ਕਹਿੰਦਾ ਕਿ ਤੂੰ ਗਵਰਨਰ ਨੂੰ ਮਿਲ। ਉਹ ਗਵਰਨਰ ਦੇ ਸਕੱਤਰ ਨੂੰ ਮਿਲਿਆ ਤਾਂ ਉਸਨੇ ਉਸ ਨੂੰ ਹਾਂਗਕਾਂਗ ਤੱਕ ਜਾਣ ਦਾ ਪਰਮਿਟ ਦੇ ਦਿੱਤਾ। ਫਿਰ ਉਸਨੇ ਤੀਜੇ ਦਰਜੇ ਦੀ ਟਿਕਟ ਲਈ ਅਤੇ ਜਹਾਜ਼ ਤੇ ਸਵਾਰ ਹੋ ਗਿਆ। ਹੁਣ ਤੱਕ ਉਸਦੇ ਸਿਰਫ ਸੌ ਰੁਪਏ ਹੀ ਖਰਚ ਹੋਏ ਸਨ। ਦੋ ਸੌ ਰੁਪਏ ਹਾਲੇ ਵੀ ਉਸਦੀ ਜੇਬ ਵਿੱਚ ਸਨ।
ਜਹਾਜ਼ ਵਿੱਚ ਹੋਰ ਵੀ ਅੱਠ ਦਸ ਪੰਜਾਬੀ ਉਸੇ ਜਹਾਜ਼ ਵਿੱਚ ਹਾਂਗਕਾਂਗ ਨੂੰ ਜਾ ਰਹੇ ਸਨ। ਤੀਜੇ ਦਰਜੇ ਦੇ ਮੁਸਾਫਰਾਂ ਦੀਆਂ ਸੀਟਾਂ ਜਹਾਜ਼ ਦੇ ਬਿਲਕੁਲ ਹੇਠਲੇ ਹਿੱਸੇ ਵਿੱਚ ਸਨ। ਉੱਥੇ ਬਹੁਤ ਜ਼ਿਆਦਾ ਬਦਬੂ ਮਾਰਦੀ ਸੀ। ਇਸ ਲਈ ਉਹਨਾਂ ਨੇ ਜਹਾਜ਼ ਦੇ ਕਪਤਾਨ ਨੂੰ ਕਹਿ ਕੇ ਜਹਾਜ਼ ਦੀ ਛੱਤ ਤੇ ਰਹਿਣ ਦਾ ਇੰਤਜ਼ਾਮ ਕਰ ਲਿਆ। ਉਹਨਾਂ ਚੋਂ ਇੱਕ ਬੰਦਾ ਪਹਿਲਾਂ ਰਾਸਧਾਰੀਆਂ ਨਾਲ ਗਾਉਂਦਾ ਰਿਹਾ ਸੀ, ਇਸ ਲਈ ਉਹ ਜਹਾਜ਼ ਤੇ ਹੀਰ ਦੀਆਂ ਕਲੀਆਂ ਸੁਣਾਇਆ ਕਰੇ ਅਤੇ ਢੋਲਕੀ ਵਜਾ ਕੇ ਨੱਚਿਆ ਕਰੇ। ਜਹਾਜ਼ ਤੇ ਹੋਰ ਵੀ ਵਿਹਲੇ ਮੁਸਾਫਿਰ ਉਸ ਦਾ ਗਾਉਣ ਸੁਣ ਕੇ ਰਾਂਝਾ ਰਾਜੀ ਕਰਦੇ ਸੀ। ਉਸ ਦਿਨ ਰਾਤ ਨੂੰ ਜਹਾਜ਼ ਤੇ ਬਹੁਤ ਹੀ ਤੇਜ਼ ਤੂਫਾਨ ਆਇਆ। ਹਵਾ ਇੰਨੀ ਤੇਜ਼ ਹੋ ਗਈ ਕਿ ਉਹਨਾਂ ਨੇ ਆਪਣੇ ਆਪ ਨੂੰ ਰੱਸੇ ਵਲੇਟ ਕੇ ਜਹਾਜ਼ ਨਾਲ ਬੰਨ੍ਹ ਲਏ ਕਿ ਕਿਤੇ ਉਹ ਉੱਡ ਹੀ ਨਾ ਜਾਣ। ਜਦੋਂ ਦੋ ਦਿਨਾਂ ਬਾਅਦ ਤੂਫਾਨ ਸ਼ਾਂਤ ਹੋਇਆ ਤਾਂ ਫਿਰ ਹੀਰ ਦੀਆਂ ਕਲੀਆਂ ਸ਼ੁਰੂ ਹੋ ਗਈਆਂ। ਰਾਂਝਾ ਬੇਲੇ ਮੱਝੀਆਂ ਚਾਰਦਾ, ਨੌਕਰ ਬਣਿਆ ਕਿਸੇ ਵੱਡੀ ਸਰਕਾਰ ਦਾ। ਜਹਾਜ਼ ਹਾਂਗਕਾਂਗ ਜਾ ਪੁੱਜਾ ਅਤੇ ਗੋਪਾਲ ਸਿੰਘ ਕੋਲ ਗੁਰਦੁਆਰੇ ਤੋਂ ਬਿਨਾਂ ਹੋਰ ਕੋਈ ਵੀ ਆਸਰਾ ਨਹੀਂ ਸੀ। ਇਸ ਲਈ ਉਹ ਆਪਣਾ ਸਮਾਨ ਚੱਕ ਕੇ ਗੁਰਦੁਆਰੇ ਪੁੱਜਾ। ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਛੂਤ-ਛਾਤ ਬਹੁਤ ਜ਼ਿਆਦਾ ਸੀ। ਦੁਕਾਨਾਂ ਤੇ ਕੁਝ ਵੀ ਖਾਣ ਪੀਣ ਤੋਂ ਪਹਿਲਾਂ ਆਪਣੀ ਜਾਤ ਦੱਸਣੀ ਪੈਂਦੀ ਸੀ। ਗੋਪਾਲ ਸਿੰਘ ਇੱਕ ਵਾਕਿਏ ਦਾ ਜ਼ਿਕਰ ਕਰਦਾ ਹੈ ਕਿ ਇੱਕ ਦਿਨ ਉਸਨੇ ਜਦੋਂ ਇੱਕ ਬੰਦੇ ਨੂੰ ਉੱਥੇ ਵੇਖਿਆ ਤਾਂ ਉਸ ਦਾ ਰੰਗ ਉੱਡ ਗਿਆ। ਉਹ ਸੁਧਾਰ ਦਾ ਰਹਿਣ ਵਾਲਾ ਨਿਰੰਜਣ ਸਿੰਘ ਸੀ। ਉਹ ਗੋਪਾਲ ਸਿੰਘ ਨੂੰ ਜਾਣਦਾ ਸੀ। ਉਸਨੇ ਉਸ ਨਾਲ ਥੋੜ੍ਹੀ ਬਹੁਤੀ ਗੱਲਬਾਤ ਕੀਤੀ ਅਤੇ ਉਹ ਉਸ ਤੋਂ ਦੂਰ-ਦੂਰ ਰਹਿਣ ਲੱਗਾ। ਇੱਕ ਦਿਨ ਨਿਰੰਜਨ ਸਿੰਘ ਉਸ ਨੂੰ ਕਹਿਣ ਲੱਗਾ ਕਿ ਤੂੰ ਮੇਰੇ ਤੋਂ ਦੂਰ-ਦੂਰ ਕਿਉਂ ਰਹਿੰਦਾ ਹੈ? ਤਾਂ ਗੋਪਾਲ ਸਿੰਘ ਨੇ ਦੱਸਿਆ ਕਿ ਮੈਨੂੰ ਡਰ ਲੱਗਦਾ ਕਿ ਕਿਤੇ ਤੂੰ ਕਿਸੇ ਨੂੰ ਮੇਰੀ ਜਾਤ ਬਾਰੇ ਨਾ ਦੱਸ ਦੇਵੇਂ। ਉਹ ਹੱਸ ਕੇ ਕਹਿਣ ਲੱਗਾ ਕਿ ਤੈਨੂੰ ਪਤਾ ਹੈ ਕਿ ਆਪਾਂ ਦਸ ਨੰਬਰੀਏ ਹਾਂ ਤੇ ਆਪਣਾ ਜਾਤ ਪਾਤ ਵਿੱਚ ਕੋਈ ਯਕੀਨ ਨਹੀਂ। ਤੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਨਾ ਕਰ, ਜੇ ਤੈਨੂੰ ਕੋਈ ਤੰਗ ਕਰੇ ਤਾਂ ਮੈਨੂੰ ਦੱਸੀਂ। ਹਾਂਗਕਾਂਗ ਦੀ ਪੁਲਿਸ ਵਿੱਚ ਉਸ ਸਮੇਂ ਬਹੁਤ ਸਿੱਖ ਭਰਤੀ ਸਨ। ਉੱਥੇ ਚੀਨੀ ਵੀ ਬਹੁਤ ਸਨ। ਜਦੋਂ ਕਦੇ ਚੀਨੀ ਕੋਈ ਰੌਲਾ ਪਾਉਂਦਾ ਤਾਂ ਉਹਨਾਂ ਨੂੰ ਫੜਨ ਲਈ ਸਿੱਖ ਪੁਲਿਸ ਵਾਲੇ ਭੇਜੇ ਜਾਂਦੇ ਸਨ। ਉਹ ਅੱਠ ਦਸ ਚੀਨੀਆਂ ਨੂੰ ਇਕੱਲਾ ਹੀ ਫੜ ਕੇ ਥਾਣੇ ਲੈ ਜਾਂਦੇ ਸਨ। ਇਸ ਕਰਕੇ ਚੀਨੀ ਉਹਨਾਂ ਤੋਂ ਬਹੁਤ ਡਰਦੇ ਅਤੇ ਉਹਨਾਂ ਨੂੰ ਕਾਲਾ ਭੂਤ ਕਹਿੰਦੇ ਸਨ। ਗੋਪਾਲ ਸਿੰਘ ਦਿਨ ਰਾਤ ਬਸ ਇਹੀ ਸੋਚਦਾ ਰਹਿੰਦਾ ਕਿ ਪਾਸਪੋਰਟ ਕਿਵੇਂ ਬਣ ਸਕਦਾ। ਉਸ ਨੂੰ ਕਿਸੇ ਨੇ ਦੱਸਿਆ ਕਿ ਹਾਂਗਕਾਂਗ ਦੀ ਪੁਲਿਸ ਵਿੱਚ ਦੋ ਪੰਜਾਬੀ ਵੱਡੇ ਅਫਸਰ ਨੇ, ਉਹਨਾਂ ਦੀ ਸਿਫਾਰਿਸ਼ ਤੇ ਪਾਸਪੋਰਟ ਬਣ ਸਕਦਾ। ਉਹਨਾਂ ਦਿਨਾਂ ਵਿੱਚ ਹਾਂਗਕਾਂਗ ਵੀ ਅੰਗਰੇਜ਼ਾਂ ਦੇ ਕਬਜ਼ੇ ਹੇਠ ਸੀ। ਉਸ ਨੂੰ ਪਤਾ ਲੱਗਿਆ ਕਿ ਉਹਨਾਂ ਚੋਂ ਇੱਕ ਅਫਸਰ ਗੋਪਾਲ ਸਿੰਘ ਦੇ ਪਿੰਡਾਂ ਵੱਲ ਦਾ ਹੈ। ਜਦੋਂ ਉਸ ਦੇ ਦਫ਼ਤਰ ਪੁੱਜਾ ਤਾਂ ਉਸਨੇ ਉਸ ਦੀ ਸਹਾਇਤਾ ਤਾਂ ਕੀ ਕਰਨੀ ਸੀ, ਸਗੋਂ ਉਸ ਨੂੰ ਗਾਲਾਂ ਕੱਢ ਕੇ ਭਜਾ ਦਿੱਤਾ। ਫਿਰ ਉਹ ਦੂਜੇ ਅਫਸਰ ਨਵਾਬ ਖਾਨ ਕੋਲੇ ਗਿਆ। ਉਹ ਕਹਿੰਦਾ ਕਿ ਤੂੰ ਪੰਜਾਬ ਤੋਂ ਕਿਸੇ ਮੈਜਿਸਟ੍ਰੇਟ ਤੋਂ ਤਸਦੀਕ ਕਰਵਾ ਦੇ ਕਿ ਤੂੰ ਕਦੇ ਕੋਈ ਜੁਰਮ ਨਹੀਂ ਕੀਤਾ, ਫਿਰ ਮੈਂ ਤੈਨੂੰ ਕਿਤੇ ਨਾ ਕਿਤੇ ਦਾ ਪਾਸਪੋਰਟ ਬਣਵਾ ਦੇਵਾਂਗਾ। ਉਸਨੇ ਆਪਣੇ ਘਰ ਵਿੱਚ ਚਿੱਠੀ ਪਾਈ। ਉਦੋਂ ਹਵਾਈ ਜਹਾਜ਼ ਨਹੀਂ ਹੁੰਦੇ ਸੀ, ਪੰਜਾਬ ਤੋਂ ਡਾਕ ਆਉਣ ਵਿੱਚ ਮਹੀਨਾ ਲੱਗਦਾ ਸੀ। ਇਸ ਤਰ੍ਹਾਂ ਦੋ ਮਹੀਨੇ ਬਾਅਦ ਉਹ ਸਰਟੀਫਿਕੇਟ ਉਸ ਕੋਲ ਪੁੱਜਾ। ਉਹਨਾਂ ਨੇ ਕਿਹਾ ਕਿ ਪੰਦਰਾਂ ਵੀਹ ਦਿਨਾਂ ਬਾਅਦ ਪਤਾ ਕਰੀਂ। ਜਦੋਂ ਉੱਥੇ ਗਿਆ ਤਾਂ ਕਹਿੰਦਾ ਕਿ ਪਾਸਪੋਰਟ ਤਾਂ ਨਹੀਂ ਬਣ ਸਕਦਾ, ਪਰ ਉਸ ਦੇ ਜ਼ੋਰ ਦੇਣ ਤੇ ਮਹਿਕਮੇ ਵਾਲੇ ਜਾਪਾਨ ਤੱਕ ਦਾ ਪਰਮਿਟ ਦੇਣਾ ਮੰਨ ਗਏ।
ਉਸਨੇ ਸੋਚਿਆ ਕਿ ਵੇਖੀ ਜਾਏਗੀ, ਚਲੋ ਜਾਪਾਨ ਨੂੰ ਚੱਲਦੇ ਹਾਂ। ਉਸ ਨਾਲ ਇੱਕ ਹੋਰ ਪੰਜਾਬੀ ਹਰੀਚੰਦ ਵੀ ਚੱਲ ਪਿਆ। ਉਸ ਕੋਲ ਮੈਕਸੀਕੋ ਦਾ ਪਾਸਪੋਰਟ ਸੀ। ਉਹ ਸ਼ੰਘਾਈ ਨਾਗਾਸਾਕੀ ਨੂੰ ਹੁੰਦੇ ਹੋਏ ਜਾਪਾਨ ਦੀ ਬੰਦਰਗਾਹ ਕੋਬੇ ਜਾ ਲੱਗਿਆ। ਉਹ ਜਹਾਜ਼ ਤੋਂ ਉਤਰ ਕੇ ਇੱਕ ਹਿੰਦੁਸਤਾਨੀ ਕਲੱਬ ਵਿੱਚ ਗਏ, ਪਰ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਫਿਰ ਉਹ ਅਬਦੁਲ ਅਲੀ ਨਾਂ ਦੇ ਇੱਕ ਗੁਜਰਾਤੀ ਕੋਲ ਪੁੱਜੇ। ਉਸ ਦਾ ਪਤਾ ਉਹਨਾਂ ਨੂੰ ਹਾਂਗਕਾਂਗ ਵਿੱਚ ਇੱਕ ਬੰਦੇ ਨੇ ਦਿੱਤਾ ਸੀ। ਜਦੋਂ ਉਸ ਕੋਲ ਪੁੱਜੇ ਤਾਂ ਉਸਨੇ ਉਹਨਾਂ ਦਾ ਅਜਿਹਾ ਸਵਾਗਤ ਕੀਤਾ ਕਿ ਉਹ ਹੈਰਾਨ ਰਹਿ ਗਏ। ਉਸਨੇ ਉਹਨਾਂ ਨੂੰ ਰਹਿਣ ਲਈ ਕਮਰਾ ਦਿੱਤਾ, ਸ਼ਹਿਰ ਵਿੱਚ ਘੁੰਮਣ ਲਈ ਡਰਾਈਵਰ ਨੂੰ ਗੱਡੀ ਦੇ ਕੇ ਉਹਨਾਂ ਦੇ ਨਾਲ ਤੋਰਿਆ। ਉਸ ਅਬਦੁਲ ਅਲੀ ਦਾ ਉੱਥੇ ਬਹੁਤ ਵੱਡਾ ਕਾਰੋਬਾਰ ਸੀ। ਅਗਲੇ ਦਿਨ ਅਬਦੁਲ ਅਲੀ ਉਸ ਨੂੰ ਬ੍ਰਿਟਿਸ਼ ਕੌਂਸਲਰ ਜਨਰਲ ਦੇ ਦਫ਼ਤਰ ਲੈ ਗਿਆ। ਪਹਿਲਾਂ ਤਾਂ ਉਸਨੇ ਇਤਰਾਜ਼ ਕੀਤਾ ਕਿ ਹਿੰਦੁਸਤਾਨ ਤੋਂ ਪਾਸਪੋਰਟ ਲੈ ਕੇ ਕਿਉਂ ਨਹੀਂ ਆਏ, ਪਰ ਅਬਦੁਲ ਅਲੀ ਕਹਿੰਦਾ ਕਿ ਇਸ ਦੀ ਸਾਰੀ ਜ਼ਿੰਮੇਵਾਰੀ ਮੇਰੀ ਹੈ ਤੇ ਤੁਸੀਂ ਪਾਸਪੋਰਟ ਜਾਰੀ ਕਰ ਦਿਓ। ਕੌਂਸਲਰ ਨੇ ਉਸੇ ਸਮੇਂ ਪਾਸਪੋਰਟ ਜਾਰੀ ਕਰ ਦਿੱਤਾ। ਫਿਰ ਉਹ ਉਸ ਨੂੰ ਅਮਰੀਕੀ ਸਫਾਰਤਖਾਨੇ ਲੈ ਗਿਆ ਤੇ ਉਸ ਤੇ ਅਮਰੀਕਾ ਦਾ ਵੀਜ਼ਾ ਵੀ ਲਗਵਾ ਦਿੱਤਾ। ਇਹ ਸਾਰਾ ਕੁਝ ਇੰਨੀ ਤੇਜ਼ੀ ਨਾਲ ਹੋਇਆ ਕਿ ਕਰਾਮਾਤ ਵਰਗਾ ਸੀ, ਜਦਕਿ ਸਭ ਨੇ ਕਿਹਾ ਸੀ ਕਿ ਜਾਪਾਨ ਵਿੱਚ ਪਾਸਪੋਰਟ ਬਣਨਾ ਸੰਭਵ ਹੀ ਨਹੀਂ। ਗੋਪਾਲ ਸਿੰਘ ਨੇ ਅਲੀ ਨੂੰ ਦੱਸਿਆ ਕਿ ਹਰੀ ਚੰਦ ਦੇ ਛੇ ਸੌ ਡਾਲਰ ਕਿਸੇ ਨੇ ਹਾਂਗਕਾਂਗ ਵਿੱਚ ਕੱਢ ਲਏ ਸਨ, ਤਾਂ ਅਲੀ ਨੇ ਉਸ ਸਮੇਂ ਚਾਰ ਸੌ ਡਾਲਰ ਉਸ ਨੂੰ ਦੇ ਦਿੱਤੇ। ਨਵੰਬਰ ਉੱਨੀ ਸੌ ਤੇਈ ਵਿੱਚ ਬਿਨਾਂ ਪਾਸਪੋਰਟ ਵਾਲੇ ਗੋਪਾਲ ਸਿੰਘ ਦਾ ਜਹਾਜ਼ ਅਮਰੀਕਾ ਨੂੰ ਰਵਾਨਾ ਹੋ ਗਿਆ। ਜਹਾਜ਼ ਨੇ ਇੱਕ ਮਹੀਨੇ ਬਾਅਦ ਅਮਰੀਕਾ ਪੁੱਜਣਾ ਸੀ। ਜਹਾਜ਼ ਦੇ ਸਫ਼ਰ ਵਿੱਚ ਹੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਗਿਆ। ਸਾਰੇ ਸਿੱਖ ਮੁਸਾਫਰਾਂ ਨੇ ਇਕੱਠੇ ਹੋ ਕੇ ਜਹਾਜ਼ ਵਿੱਚ ਹੀ ਗੁਰਪੁਰਬ ਮਨਾਇਆ। ਕੜਾਹ ਪ੍ਰਸ਼ਾਦ ਅਤੇ ਖੀਰ ਤਿਆਰ ਕੀਤੀ ਗਈ, ਪਾਠ ਕੀਤਾ ਗਿਆ। ਕਈ ਜਾਪਾਨੀ ਤੇ ਗੋਰੇ ਵੀ ਇਸ ਮੌਕੇ ਹਾਜ਼ਰ ਸਨ। ਜਦੋਂ ਜਹਾਜ਼ ਖੌਲਦੇ ਸਮੁੰਦਰਾਂ ਨੂੰ ਚੀਰਦਾ ਜਾ ਰਿਹਾ ਸੀ ਤਾਂ ਜਹਾਜ਼ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਸਨ। ਰਸਤੇ ਵਿੱਚ ਜਹਾਜ਼ ਹੋਨੋਲੁਲੂ ਦੀ ਬੰਦਰਗਾਹ ਤੇ ਰੁਕਿਆ। ਇੱਥੇ ਜਹਾਜ਼ ਨੇ ਦੋ ਦਿਨ ਰੁਕਣਾ ਸੀ। ਗੋਪਾਲ ਸਿੰਘ ਅਤੇ ਉਸ ਦੇ ਸਾਥੀ, ਜਿਹੜੇ ਕਿ ਪੱਚੀ ਜਣੇ ਸਨ, ਸ਼ਹਿਰ ਵੇਖਣ ਲਈ ਜਹਾਜ਼ ਤੋਂ ਉਤਰ ਗਏ। ਲੋਕ ਉਹਨਾਂ ਨੂੰ ਵੇਖ ਕੇ ਬੜੇ ਹੈਰਾਨ ਹੋ ਰਹੇ ਸਨ। ਉਹ ਸਾਰੇ ਪੱਗਾਂ ਦਾੜ੍ਹੀਆਂ ਵਾਲੇ ਸਨ। ਇਸ ਤੋਂ ਪਹਿਲਾਂ ਉਹਨਾਂ ਨੇ ਕਦੇ ਵੀ ਅਜਿਹੇ ਬੰਦੇ ਨਹੀਂ ਵੇਖੇ ਸਨ। ਉੱਥੇ ਇੱਕ ਬਹੁਤ ਹੀ ਦਿਲਚਸਪ ਵਾਕਾ ਹੋਇਆ। ਬਹੁਤ ਸਾਰੇ ਮੁਸਾਫਿਰ ਸ਼ਹਿਰ ਤੋਂ ਕੁਝ ਨਾ ਕੁਝ ਖਰੀਦ ਕੇ ਲਿਆ ਰਹੇ ਸਨ। ਉਹਨਾਂ ਦਾ ਦੋਸਤ ਹਰੀ ਚੰਦ ਇੱਕ ਜਾਪਾਨੀ ਤੋਂ ਗੰਨਿਆਂ ਦਾ ਗੱਠੜ ਚੁਕਵਾ ਕੇ ਲਿਆ ਰਿਹਾ ਸੀ। ਉਸਨੇ ਉਹ ਗੱਠੜ ਲਿਆ ਕੇ ਜਹਾਜ਼ ਦੀ ਛੱਤ ਤੇ ਰੱਖੀਆਂ ਕਿਸ਼ਤੀਆਂ ਵਿੱਚ ਰੱਖ ਦਿੱਤਾ। ਜਦੋਂ ਜਹਾਜ਼ ਦਾ ਕਪਤਾਨ ਉਧਰ ਨੂੰ ਜਾ ਰਿਹਾ ਸੀ ਤਾਂ ਉਹ ਉੱਥੇ ਰੱਖੇ ਗੰਨੇ ਵੇਖ ਕੇ ਬਹੁਤ ਹੈਰਾਨ ਹੋਇਆ। ਉਸਨੇ ਹਰੀ ਚੰਦ ਨੂੰ ਬੁਲਾ ਕੇ ਪੁੱਛਿਆ ਕਿ ਇਹ ਗੰਨੇ ਉੱਥੇ ਕਿਉਂ ਰੱਖੇ ਨੇ? ਉਹ ਕਹਿੰਦਾ, ਜੀ ਅਸੀਂ ਇਹਨਾਂ ਦਾ ਰਸ ਪੀਵਾਂਗੇ। ਕਪਤਾਨ ਕਹਿੰਦਾ ਕਿ ਤੁਹਾਡੇ ਕੋਲ ਰਸ ਕੱਢਣ ਵਾਲੀਆਂ ਮਸ਼ੀਨਾਂ ਕਿੱਥੇ ਹਨ? ਹਰੀਚੰਦ ਕਹਿੰਦਾ, ਜੀ ਹੁਣੇ ਹਾਜ਼ਰ ਕਰਦਾ ਹਾਂ। ਉਹ ਆਪਣੇ ਸਾਰੇ ਸਾਥੀਆਂ ਨੂੰ ਬੁਲਾ ਕੇ ਉੱਪਰ ਛੱਤ ਤੇ ਲੈ ਗਿਆ। ਉਹਨਾਂ ਸਭ ਨੇ ਗੰਨੇ ਫੜ ਕੇ ਉਹਨਾਂ ਦੀਆਂ ਫੱਕੀਆਂ ਉਡਾਉਣੀਆਂ ਸ਼ੁਰੂ ਕਰ ਦਿੱਤੀਆਂ। ਪੱਛਮ ਵਿੱਚ ਕੋਈ ਵੀ ਇਸ ਤਰ੍ਹਾਂ ਗੰਨੇ ਨਹੀਂ ਚੂਪਦਾ। ਹਰੀਚੰਦ ਨੇ ਕਈ ਗੋਰਿਆਂ ਨੂੰ ਵੀ ਗੰਨੇ ਚੂਪਣ ਲਈ ਦਿੱਤੇ, ਪਰ ਉਹ ਵਿਚਾਰੇ ਇੱਕ ਪੋਰੀ ਵੀ ਨਾ ਛਿੱਲ ਸਕੇ। ਉਹ ਹੈਰਾਨ ਹੋ ਰਹੇ ਸਨ ਕਿ ਇਹਨਾਂ ਦੇ ਦੰਦ ਕਿੰਨੇ ਮਜ਼ਬੂਤ ਹਨ, ਜਿਹੜੇ ਗੰਨਿਆਂ ਦਾ ਰਸ ਬਿਨਾਂ ਮਸ਼ੀਨ ਤੋਂ ਹੀ ਕੱਢੀ ਜਾ ਰਹੇ ਨੇ।
ਜਹਾਜ਼ ਕੁਝ ਦਿਨਾਂ ਬਾਅਦ ਸਨ ਫਰਾਂਸਿਸਕੋ ਦੀ ਬੰਦਰਗਾਹ ਨੂੰ ਜਾ ਲੱਗਾ। ਸਾਰੇ ਮੁਸਾਫਿਰ ਹੇਠਾਂ ਉਤਰਨ ਲੱਗੇ, ਪਰ ਗੋਪਾਲ ਸਿੰਘ ਨੂੰ ਰੋਕ ਲਿਆ ਗਿਆ ਕਿ ਉਹ ਹਿੰਦੁਸਤਾਨ ਤੋਂ ਪਾਸਪੋਰਟ ਲੈ ਕੇ ਕਿਉਂ ਨਹੀਂ ਆਇਆ। ਉਸ ਨੂੰ ਗਸ਼ ਪੈਣ ਵਾਲੀ ਹੋ ਗਈ ਕਿ ਹੁਣ ਉਹੀ ਖਤਰਨਾਕ ਸਫ਼ਰ ਫਿਰ ਕਰਨਾ ਪਵੇਗਾ। ਫਿਰ ਉਸ ਨੂੰ ਜਹਾਜ਼ ਤੋਂ ਉਤਾਰ ਕੇ ਇੱਕ ਕੈਦਖਾਨੇ ਵਿੱਚ ਲੈ ਗਏ। ਉੱਥੇ ਉਸ ਨੂੰ ਚੰਨਣ ਸਿੰਘ ਨਾਂ ਦਾ ਇੱਕ ਬੰਦਾ ਮਿਲਿਆ। ਉਹ ਕੈਦਖਾਨੇ ਵਿੱਚ ਬਾਘ ਸਿੰਘ ਨਾਂ ਦੇ ਇੱਕ ਬੰਦੇ ਨੂੰ ਮਿਲਣ ਆਇਆ ਸੀ। ਉਸ ਨੂੰ ਕਹਿੰਦਾ ਕਿ ਚਿੰਤਾ ਨਾ ਕਰ, ਉਸ ਦਾ ਕੇਸ ਸਟਾਕਟਨ ਦੇ ਗੁਰਦੁਆਰੇ ਨੂੰ ਦੱਸੇਗਾ। ਫਿਰ ਗੋਪਾਲ ਸਿੰਘ ਦਾ ਮੈਡੀਕਲ ਹੋਇਆ ਅਤੇ ਉਸ ਨੂੰ ਕੁਝ ਦਿਨ ਲਈ ਉੱਥੇ ਬਣੇ ਹਸਪਤਾਲ ਵਿੱਚ ਰੱਖਿਆ ਗਿਆ। ਆਖਿਰ ਡੇਢ ਕੁ ਮਹੀਨੇ ਬਾਅਦ ਉਹ ਅਮਰੀਕੀ ਸਿੱਖਾਂ ਦੀ ਸਹਾਇਤਾ ਨਾਲ ਅਮਰੀਕਾ ਵਿੱਚ ਉਤਰਨ ਵਿੱਚ ਸਫਲ ਹੋ ਗਿਆ। ਪਹਿਲਾਂ ਕੁਝ ਦਿਨ ਉਹ ਸੈਨ ਫਰਾਂਸਿਸਕੋ ਰਿਹਾ ਅਤੇ ਉੱਥੋਂ ਮੀਰਜੋਲ ਚਲਾ ਗਿਆ, ਜਿੱਥੇ ਪੰਜਾਬੀ ਖੇਤਾਂ ਵਿੱਚ ਕੰਮ ਕਰਦੇ ਸਨ। ਗੋਪਾਲ ਸਿੰਘ ਵੀ ਉੱਥੇ ਕੰਮ ਕਰਨ ਲੱਗ ਪਿਆ। ਉਹਨਾਂ ਦਿਨਾਂ ਵਿੱਚ ਅਕਾਲੀ ਤਹਿਰੀਕ ਬਹੁਤ ਜ਼ੋਰਾਂ ਤੇ ਚੱਲ ਰਹੀ ਸੀ। ਉੱਥੇ ਅਕਾਲੀ ਅਖਬਾਰ ਵੀ ਡਾਕ 'ਚ ਆਉਂਦਾ ਸੀ, ਜਿਸ ਨੂੰ ਗੋਪਾਲ ਸਿੰਘ ਪੜ੍ਹ ਕੇ ਆਪਣੇ ਸਾਥੀਆਂ ਨੂੰ ਸੁਣਾਉਂਦਾ ਹੁੰਦਾ ਸੀ। ਖੇਤਾਂ ਵਿੱਚ ਕੰਮ ਕਰਕੇ ਕੁਝ ਪੈਸੇ ਇਕੱਠੇ ਕਰਨ ਤੋਂ ਬਾਅਦ ਉਹ ਯੂਨੀਵਰਸਿਟੀ ਆਫ ਐਡਾਹੋ ਵਿੱਚ ਪੜ੍ਹਨ ਲਈ ਮਾਸਕੋ ਚਲਾ ਗਿਆ। ਇਹ ਮੀਰਜੋਲ ਤੋਂ ਪੰਜ ਸੌ ਕਿਲੋਮੀਟਰ ਦੂਰ ਸੀ। ਯੂਨੀਵਰਸਿਟੀ ਵਿੱਚ ਵੀ ਗੋਪਾਲ ਸਿੰਘ ਦਾ ਉਹ ਸਮਾਂ ਬਸ ਐਦਾਂ ਸੀ ਜਿਵੇਂ ਕੋਈ ਫਰਿਸ਼ਤਾ ਪਰੀਆਂ ਦੇ ਦੇਸ਼ ਵਿੱਚ ਘੁੰਮ ਰਿਹਾ ਹੋਵੇ। ਗੋਪਾਲ ਸਿੰਘ ਫਿਰ ਉੱਥੇ ਯੂਨੀਵਰਸਿਟੀ ਦੇ ਪਾੜਿਆਂ ਦੀ ਜਥੇਬੰਦੀ ਦਾ ਪ੍ਰਧਾਨ ਵੀ ਬਣਿਆ। ਉਸਨੇ ਬਾਅਦ ਵਿੱਚ ਉੱਥੋਂ ਦੀ ਹੀ ਇੱਕ ਕੁੜੀ ਨਾਲ ਵਿਆਹ ਕਰਵਾਇਆ। ਬਾਅਦ ਵਿੱਚ ਉਹ ਮੇਮ ਉਸ ਨਾਲ ਉੱਨੀ ਸੌ ਇਕੱਤੀ ਵਿੱਚ ਭਾਰਤ ਵੀ ਆਈ। ਅਸਲ ਵਿੱਚ ਇਹ ਸਾਰਾ ਕੁਝ ਗੋਪਾਲ ਸਿੰਘ ਨੇ ਉਰਦੂ ਵਿੱਚ ਲਿਖੀ ਇੱਕ ਕਿਤਾਬ ਵਿੱਚ ਦਰਜ ਕੀਤਾ ਸੀ। ਇਹ ਕਿਤਾਬ ਪਹਿਲਾਂ ਉਰਦੂ ਦੇ ਇੱਕ ਅਖਬਾਰ ਪ੍ਰਭਾਤ ਵਿੱਚ ਛਪੀ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਸ ਕਿਤਾਬ ਦਾ ਕੁਝ ਪਤਾ ਨਾ ਲੱਗਾ। ਫਿਰ ਇਸ ਕਿਤਾਬ ਨੂੰ ਇਸ ਕਿਤਾਬ ਦੇ ਸੰਪਾਦਕ ਸੁਰਜੀਤ ਭਗਤ ਨੇ ਪਟਨਾ ਦੀ ਖੁਦਾ ਬਖਸ਼ ਓਰੀਐਂਟਲ ਲਾਇਬ੍ਰੇਰੀ ਚੋਂ ਲੱਭਿਆ। ਇਸ ਕਿਤਾਬ ਦਾ ਦੂਜਾ ਹਿੱਸਾ ਹਾਲੇ ਲੱਭਿਆ ਨਹੀਂ ਜਾ ਸਕਿਆ। ਗੋਪਾਲ ਸਿੰਘ ਖਾਲਸਾ ਦੀ ਮੇਰਾ ਅਮਰੀਕਨ ਸਫ਼ਰਨਾਮਾ ਪੰਜਾਬ ਵਿੱਚ ਅੱਜ ਤੱਕ ਲਿਖੇ ਗਏ ਸਫ਼ਰਨਾਮਿਆਂ ਚੋਂ ਇੱਕ ਸ਼ਾਹਕਾਰ ਰਚਨਾ ਹੈ। ਲੁਧਿਆਣੇ ਪੰਜਾਬੀ ਭਵਨ ਵਿੱਚ ਮਾਸਟਰ ਹਰੀਸ਼ ਕੁਮਾਰ ਪੱਖੋਵਾਲ, ਉਹਨਾਂ ਦੀ ਦੁਕਾਨ ਤੋਂ ਇਹ ਸਫ਼ਰਨਾਮਾ ਲੈ ਕੇ ਤੁਸੀਂ ਜ਼ਰੂਰ ਪੜ੍ਹਿਓ। ਇੱਥੇ ਤਾਂ ਇਸ ਦੇ ਕੁਝ ਹੀ ਕਿੱਸੇ ਸਾਂਝੇ ਕੀਤੇ ਗਏ ਹਨ, ਪਰ ਅਸਲ ਤੜਕਾ ਤਾਂ ਕਿਤਾਬ ਵਿੱਚ ਪਿਆ। ਤੁਸੀਂ ਵੀ ਉਸ ਤੜਕੇ ਦਾ ਸਵਾਦ ਜ਼ਰੂਰ ਵੇਖਿਓ।